ਮੇਰੀ ਗੱਲ ਸੁਣ ਯਾਰ।
ਹਾਂਜੀ।
ਕਦੀ ਤੂੰ ਗੁਰਦੁਆਰੇ 'ਚ ਦੇਖਿਆ ਦੋ ਬੰਦੇ ਲੜਨ ਦੇ, ਮੈਂ ਝਾੜੂ ਮਾਰਨਾ, ਮੈਂ ਝਾੜੂ ਮਾਰਨਾ, ਮੈਂ ਭਾਂਡੇ ਮਾਂਜਣੇ, ਮੈਂ ਭਾਂਡੇ ਮਾਂਜਣੇ? ਤੂੰ ਕਦੀ ਨਹੀਂ ਲੜੇਗਾ। ਉਹ ਤੂੰ ਇਹ ਦੇਖੇਗਾ ਮੈਂ ਪ੍ਰਧਾਨ ਬਣਨਾ, ਮੈਂ ਪ੍ਰਧਾਨ ਬਣਨਾ, ਮੈਂ ਲੰਗਰ ਬਣਾਉਣਾ।
ਹੂੰ।
ਕਦੀ ਸ- ਲੜਾਈ ਨਹੀਂ ਹੁੰਦੀ। ਆਪਾਂ ਕਦੀ ਲੜ ਹੀ ਨਹੀਂ ਸਕਦੇ ਕਿ ਝਾੜੂ ਤੂੰ ਝਾੜੂ ਮਾਰਨਾ। ਆਪਾਂ ਤਾਂ ਕਹਾਂਗੇ ਮਾਰ ਦੇ ਯਾਰ ਝਾੜੂ। ਸੇਵਾਦਾਰ, ਬਰਤਨ ਮਾਂਜਣ ਵਾਲਾ ਸੇਵਾਦਾਰ, ਸਫਾਈ ਕਰਨ ਵਾਲਾ ਸੇਵਾਦਾਰ, ਲੰਗਰ ਬਣਾਉਣ ਵਾਲਾ, ਲੰਗਰ ਛਕਾਉਣ ਵਾਲਾ ਸੇਵਾਦਾਰ।
ਹਾਂਜੀ।
ਆ ਕਦੀ ਤੁਸੀਂ ਲੜਦੇ ਨਹੀਂ ਦੇਖੋਗੇ ਕਿ ਮੈਂ ਸੇਵਾ ਕਰਨੀ, ਮੈਂ ਸੇਵਾ ਕਰਨੀ। ਆਹ ਤਾਂ ਸਗਾ ਕਹਿੰਦੇ ਨੇ ਆਜੋ ਮਹਾਰਾਜ ਵਾਹਿਗੁਰੂ ਜੀ ਸੇਵਾ ਕਰ ਲਓ, ਇਹਦੇ ਨਾਲ ਜੋੜਦੇ ਨੇ ਹੋਰ ਸੇਵਾ ਕਰਨ ਨੂੰ।
ਹਾਂਜੀ।
ਜਥੇਦਾਰ ਹੋ ਗਿਆ, ਪ੍ਰਧਾਨ ਜਿਹੜਾ ਗੁਰਦੁਆਰੇ ਦਾ ਹੋ ਗਿਆ ਜਾਂ ਕਿਸੇ ਜਗ੍ਹਾ ਦਾ ਹੋ ਗਿਆ, ਉਹਨਾਂ ਦੇ ਆਪਾਂ ਲੜਾਈ ਦੇਖੀ, ਆਪਾਂ ਦੇਖੀ ਹੈ ਇੱਥੇ।
ਜੀ ਜੀ ਜ ਬਿਲਕੁਲ ਦੇਖੀ।
ਸੈਕਟਰੀ ਲੜਦਾ, ਖਜ਼ਾਨਚੀ ਲੜਦਾ, ਸਾਰੇ ਲੜਦੇ, ਪੋਜੀਸ਼ਨਾਂ ਕਰਕੇ ਲੜਦੇ। ਜਿਹਨੇ ਸੇਵਾ ਕਰਨੀ ਉਹਨੇ ਤੇ ਬਰਤਨ ਮਾਂਜ ਕੇ ਸੇਵਾ ਕਰ ਲੈਣੀ।
ਇਹ ਵੀ ਬੜਾ ਹੁੰਦਾ ਬਈ ਜਿਹੜਾ ਗੁਰੂ ਦੀ ਗੱਲ ਕਰਦਾ ਉਹਨੂੰ ਵੀ ਨਹੀਂ ਰਿਸਪੈਕਟ ਦਿੰਦੇ ਚੰਗੀ ਤਰ੍ਹਾਂ। ਇਹ ਗ੍ਰੰਥੀ ਸਿੰਘ ਜੀ ਤੇ ਮੇਰੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਕੀ ਹੋਣੀ ਚਾਹੀਦੀ ਹੈ, ਇਹ ਇਹਨਾਂ ਨੂੰ ਕਰਨੀ ਨਹੀਂ ਆਉਂਦੀ।
ਮੈਂ ਬੜੇ ਗੁਰਦੁਆਰਿਆਂ ਵਾਲੇ ਦੇਖੇ ਨੇ, ਸਪੈਸ਼ਲੀ ਅਮਰੀਕਾ 'ਚ ਵੀ, ਇੰਡੀਆ 'ਚ ਵੀ, ਕਮੇਟੀ ਵਾਲੇ ਜਿਹੜੇ ਦਾਰੂ ਵੀ ਪੀਂਦੇ ਨੇ।
ਇੱਥੇ ਹੈਗੇ ਵਾਧੂ।
ਮੈਨੂੰ ਇਹ ਹੁੰਦਾ ਪਿਆ ਕਿ ਜਿਹੜਾ ਬੰਦਾ ਆਪ ਹੀ ਡਿਸਪਲਿਨ 'ਚ ਨਹੀਂ ਹੈਗਾ, ਉਹ ਇੱਕ ਗੁਰਦੁਆਰੇ ਦਾ ਆਪਾਂ ਉਹਨੂੰ ਮੈਂਬਰ ਬਣਾਏ ਆ, ਮਤਲਬ ਕਿੱਡੀ ਮਾੜੀ ਚੀਜ਼ ਹੈ।
ਮੋਹ ਮਾੜੀ।
ਫਿਰ ਜੇ ਕੋਈ ਨਿਹੰਗ ਸਿੰਘ ਆ ਕੇ ਜਾਂ ਕੋਈ ਟਕਸਾਲੀ ਸਿੰਘ ਆ ਕੇ ਆਪਣਾ ਪਹਿਰਾ ਕਰਦਾ ਉੱਥੇ, ਫਿਰ
ਇਹਨਾਂ ਨੂੰ ਗੁੱਸਾ ਕਿਉਂ ਲੱਗਦਾ ਭਾਈ ਇਹ ਚੀਜ਼ਾਂ ਦਾ?
ਆਹੀ ਤੇ ਗੱਲ ਹੈ ਨਾ ਬ੍ਰੋ, ਜਿਹਨੇ ਸਮਝ ਆਉਣੀ ਉਹਨੂੰ ਤਾਂ ਪਤਾ ਲੱਗ ਹੀ ਗਿਆ ਕਿ ਗੱਲ ਹੈ ਕਾਹਦੀ। ਚੱਲ।